ਤੰਤੇ ਮੁੱਸਨ ਦੋਵੇਂ ਪਿਓ ਪੁੱਤ ਹੋਏ ਹਨ ਇਹ ਸ਼ਾਹ ਬਾਜਪੁਰ ਦੇ ਰਹਿਣ ਵਾਲੇ ਸਨ ਸੰਮਨ ਪੁੱਤਰ ਸਿੱਤ ਮੁੱਸਨ ਪਿਤਾ ਸੀ ਇਹ ਬਹੁਤ ਗਰੀਬ ਸਨ ਇਹ ਗਰੀਬੀ ਕਾਰਨ ਇੱਕ सेठ ਦੇ ਨੌਕਰੀ ਕਰਦੇ ਸਨ ਇਹ ਦੋਵੇਂ ਪਿਓ ਪੁੱਤ ਤਨਸ਼ੀਰ ਗੁਰੂ ਅਰਜਨ ਦੇਵ ਜੀ ਦੇ ਸੇਵਕ ਸਨ ਇੱਕ ਵਾਰ ਗੁਰੂ ਜੀ ਲਾਹੌਰ ਵਿੱਚ ਗਏ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਵੀ ਗੁਰੂ ਜੀ ਨੂੰ ਆਪਣੇ ਘਰ ਬੁਲਾ ਕੇ ਪ੍ਰਸ਼ਾਦ ਅਰਚਾਉਣ ਦਾ ਮਨ ਬਣਾਇਆ ਬਰਕਰਾਰ ਦੀ ਗਰੀਬੀ ਹੋਣ ਕਰਕੇ ਸੋਚਾਂ ਵਿੱਚ ਪੈ ਗਏ ਫਿਰ ਉਹ ਸ਼ਾਹੂਕਰ ਸ਼ਾਹੂਕਾਰ ਕੋਲ ਗਏ ਅਦਿਵਸ ਨੂੰ ਪਾਸ਼ਾ ਜੀ ਨੂੰ ਆਪਣੇ ਘਰ ਬੁਲਾ ਕੇ ਪੰਡਾਰਾ ਕਰਨ ਦੀ ਸਾਰੀ ਗੱਲ ਦੱਸੀ ਪਹਿਲਾਂ ਤਾਂ ਸੀਠ ਨੇ ਹਾਂ ਕਰ ਦਿੱਤੀ ਪਰ ਅਗਲੇ ਦਿਨ ਸੀਠ ਮੁੱਕਰ ਗਿਆ ਸੰਮਨ ਨੇ ਆਪਣੇ ਪਿਤਾ ਨੂੰ ਕਿਹਾ ਕਿ ਅਰਜਨ ਦੇਵ ਜੀ ਰੱਬ ਦਾ ਰੂਪ ਹਨ ਜੇ ਉਹ ਬਿਨਾਂ ਪ੍ਰਸ਼ਾਦਾ ਛਕ ਕੇ ਚਲੇ ਗਏ ਤਾਂ ਪਾਪ ਹੋਵੇਗਾ ਮੈਂ ਗੁਰੂ ਜੀ ਨੂੰ ਪ੍ਰਸ਼ਾਦ ਦਸ਼ਕਾਉਣ ਲਈ ਕੁਝ ਵੀ ਕਰ ਸਕਦਾ ਹਾਂ। ਸੰਮਨ ਨੇ ਕਿਹਾ ਕਿ ਜੇ सेठ ਉਧਾਰ ਨਹੀਂ ਦਿੰਦਾ ਤਾਂ ਅਸੀਂ ਉਸ ਦੀ ਦੁਕਾਨ ਨੂੰ ਪਾੜ ਲਾ ਲੈਣੇ ਆਂ। ਮੂਸਾ ਕਹਿਣ ਲੱਗਾ ਪੁੱਤਰ ਇਹ ਤਾਂ ਚੋਰੀ ਹੋਵੇਗੀ। ਕਿ ਚੋਰੀ ਕਰਕੇ ਗੁਰਾਂ ਨੂੰ ਪ੍ਰਸ਼ਾਦ ਦਸ਼ਕਾਉਣਾ ਠੀਕ ਹੈ? ਸੰਮਨ ਨੇ ਕਿਹਾ ਨਹੀਂ ਪਿਤਾ ਜੀ ਜਿੰਨਾ ਰਾਸ਼ਨ ਸਾਨੂੰ ਚਾਹੀਦਾ ਹੈ ਉਨਾ ਹੀ ਚੋਰੀ ਕਰਾਂਗੇ। ਫਿਰ ਉਹ ਦੋਨੇ ਪਿਓ ਪੁੱਤ ਸ਼ਾਹੂਕਰ ਦੀ ਦੁਕਾਨ ਤੇ ਚੋਰੀ ਕਰਨ ਚਲੇ ਗਏ। ਬੜੀ ਸਕੀਮ ਨਾਲ ਗੰਧ ਤੋੜੀ ਤੇ ਦੁਕਾਨ ਵਿੱਚ ਚਲੇ ਗਏ ਜਿੰਨਾ ਸਮਾਨ ਚਾਹੀਦਾ ਸੀ ਚੋਰੀ ਕਰ ਲਿਆ ਪਹਿਲਾਂ موسی ਦੁਕਾਨ ਤੋਂ ਬਾਹਰ ਨਿਕਲਿਆ ਜਦੋਂ ਸੰਮਨ ਬਾਹਰ ਨਿਕਲਣ ਲੱਗਿਆ ਤਾਂ ਉਸ ਤੋਂ ਸਮਾਨ ਲੈ ਕੇ ਬਾਹਰ ਨਾ ਨਿਕਲਿਆ ਗਿਆ ਤੇ ਉਹ ਫਸ ਗਿਆ موسی ਨੇ ਆਪਣੇ ਪੁੱਤਰ ਸੰਮਨ ਨੂੰ ਬਾਹਰ ਖਿੱਚਣ ਦੀ ਕੋਸ਼ਿਸ਼ ਕੀਤੀ ਤਾਂ ਉਹ ਕੰਧ ਵਿੱਚ ਬੁਰੀ ਤਰ੍ਹਾਂ ਫਸ ਗਿਆ موسی ਕਹਿੰਦਾ ਪੁੱਤਰ ਹੁਣ ਕੀ ਹੋਵੇਗਾ ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗੇਗਾ ਕਿ ਅਸੀਂ ਗੁਰਾਂ ਦੇ ਲੰਗਰ ਵਾਸਤੇ ਚੋਰੀ ਕੀਤੀ ਹੈ ਤਾਂ ਸਾਡੀ ਬੇਇਜ਼ਤੀ ਹੋ ਜਾਵੇਗੀ। ਸੰਮਨ ਕਹਿੰਦਾ ਬੇਇਜ਼ਤੀ ਤਾਂ ਹੋਵੇਗੀ ਜੇ ਉਹਨਾਂ ਨੂੰ ਪਤਾ ਲੱਗੇਗਾ ਕਿ ਚੋਰੀ ਅਸੀਂ ਕੀਤੀ ਹੈ। ਸੰਮਨ ਨੇ ਆਪਣੇ ਪਿਤਾ ਨੂੰ ਕਿਹਾ ਕਿ ਤੁਸੀਂ ਘਰ ਜਾ ਕੇ ਤਲਵਾਰ ਲੈ ਕੇ ਆਓ ਤੇ ਮੇਰਾ ਸਿਰ ਵੱਢ ਕੇ ਘਰ ਲੈ ਜਾਓ। ਸਿਰ ਤੋਂ ਬਿਨਾਂ ਪਤਾ ਨਹੀਂ ਲੱਗਣਾ ਕਿ ਚੋਰ ਕੌਣ ਹੈ। ਮੂਸਾ ਕਹਿੰਦਾ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ ਮੈਂ ਆਪਣੇ ਜਵਾਨ ਪੁੱਤ ਦਾ ਸਿਰ ਕਿਵੇਂ ਵੱਢ ਸਕਦਾ ਹਾਂ ਸੰਮਨ ਨੇ ਕਿਹਾ ਪਿਤਾ ਇਹ ਸਮਾਂ ਸੋਚਣ ਦਾ ਨਹੀਂ ਮੂਸਾ ਤਲਵਾਰ ਲੈ ਕੇ ਆਇਆ ਆਪਣੇ ਪੁੱਤਰ ਦਾ ਸਿਰ ਵੱਢ ਕੇ ਨਾਲ ਘਰ ਲੈ ਗਿਆ ਪਿੰਡ ਵਾਲੇ ਆਏ ਬਿਨਾਂ ਸਿਰ ਤੋਂ ਸਰੀਰ ਦੇਖ ਕੇ ਵਾਪਸ ਚਲੇ ਗਏ ਮੂਸਾ ਆਪਣੇ ਪੁੱਤਰ ਦਾ ਢੜ ਲਿਆ ਕੇ ਮੰਜੇ ਤੇ ਸਿਰ ਨਾਲ ਜੋੜ ਕੇ ਰੱਖ ਦਿੱਤਾ ਮੂਸਾ ਆਪਣੇ ਪੁੱਤਰ ਦੀ ਲਾਸ਼ ਕੋਲ ਬੈਠ ਕੇ ਰੋਂਦਾ ਰਿਹਾ। ਅਗਲਾ ਦਿਨ ਚੜ੍ਹਿਆ ਤਾਂ ਮੂਸੇ ਨੇ ਜਿਹੜਾ ਸਮਾਨ ਚੋਰੀ ਕੀਤਾ ਸੀ ਉਸ ਦਾ ਲੰਗਰ ਤਿਆਰ ਕੀਤਾ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਗੁਰੂ ਅਰਜਨ ਦੇਵ ਜੀ ਉਸ ਦੇ ਘਰ ਆਏ ਤੇ ਮੰਜੀ ਉੱਪਰ ਬੈਠ ਗਏ। ਮੂਸਾ ਉਹਨਾਂ ਲਈ ਪ੍ਰਸ਼ਾਦ ਲੈ ਕੇ ਆਇਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮੂਸੇ ਨੂੰ ਕਿਹਾ ਅੱਜ ਸੰਮਨ ਨਜ਼ਰ ਨਹੀਂ ਆ ਰਿਹਾ ਕਿੱਧਰ ਗਿਆ ਹੈ। ਮੂਸਾ ਕਹਿੰਨ ਲੱਗਾ ਮਹਾਰਾਜ ਜੀ ਸੰਮਨ ਅੰਦਰ ਸੌ ਰਿਹਾ ਹੈ ਗੁਰੂ ਅਰਜਨ ਦੇਵ ਜੀ ਅੰਦਰ ਸੌ ਰਿਹਾ ਹੈ ਕਿ ਉਸ ਨੂੰ ਪਤਾ ਨਹੀਂ ਕਿ ਅਸੀਂ ਉਸ ਦੇ ਘਰ ਆਏ ਹਾਂ ਉਸ ਨੂੰ ਆਵਾਜ਼ ਤਾਂ ਮਾਰੋ ਮੂਸਾ ਕਹਿੰਦਾ ਜੀ ਉਹਨੂੰ ਪਤਾ ਹੈ ਤੁਹਾਡੇ ਆਉਣ ਦਾ ਪਰ ਅੱਜ ਉਹਦੀ ਤਬੀਅਤ ਠੀਕ ਨਹੀਂ ਤਾਂ ਸਤਿਗੁਰੂ ਜੀ ਕਹਿੰਦੇ ਜੇ ਤੁਸੀਂ ਆਵਾਜ਼ ਨਹੀਂ ਮਾਰਦੇ ਤਾਂ ਮੈਂ ਹੀ ਉਸ ਨੂੰ ਆਵਾਜ਼ ਮਾਰਦਾ ਹਾਂ ਬਹੁਤ ਸੰਮਨ ਬਾਹਰ ਆ ਜਾ ਜਦੋਂ ਗੁਰੂ ਅਰਜਨ ਦੇਵ ਜੀ ਨੇ ਆਵਾਜ਼ ਮਾਰੀ ਤਾਂ ਸੰਮਨ ਉੱਠ ਕੇ ਬਾਹਰ ਆ ਗਿਆ ਮੂਸਾ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਜਦੋਂ ਗੁਰੂ ਜੀ ਨੇ ਸਾਰੀ ਸੰਗਤ ਨੂੰ ਗੱਲ ਦੱਸੀ ਤਾਂ ਸੰਗਤ ਹੈਰਾਨ ਰਹਿ ਗਈ ਅਤੇ ਕਹਿਣ ਲੱਗੇ ਤਨ ਹੈ ਮੂਸਾ ਜਿਸ ਨੇ ਸਤਿਗੁਰਾਂ ਨੂੰ ਪ੍ਰਸ਼ਾਦ ਦਾ ਛਕਾਉਣ ਲਈ ਆਪਣੇ ਜਵਾਨ ਪੁੱਤ ਦਾ ਸਿਰ ਵੱਢ ਦਿੱਤਾ ਅਤੇ ਤਨ ਹੈ ਸੰਮਨ ਜਿਸ ਨੇ ਗੁਰੂ ਜੀ ਦੇ ਪ੍ਰਸ਼ਾਦ ਦੇ ਲਈ ਆਪਣਾ ਸਿਰ ਵੜਾ ਲਿਆ ਇੰਨਾ ਪਿਆਰ ਗੁਰੂ ਨਾਲ ਏ ਦੇਖ ਕੇ ਸਾਰੇ ਹੈਰਾਨ ਹੋ ਗਏ